ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਮਜ਼ੇਦਾਰ ਆਲੂ ਨਾਨ, ਜੋ ਕਿ ਆਪਾਂ ਬਾਜ਼ਾਰੋਂ ਤਾਂ ਲੈ ਕੇ ਆਉਂਦੇ ਹੀ ਆ। ਇੱਕ ਖਾਸ ਗੱਲ ਇਹ ਆ ਕਿ ਇਹ ਆਪਾਂ ਬਿਨਾਂ ਤੰਦੂਰ ਤੋਂ ਘਰ ਵਾਲੇ ਤਵੇ ਦੇ ਉੱਤੇ ਬਣਾਵਾਂਗੇ। ਸੋ ਚਲੋ ਕਰਦੇ ਹਾਂ ਇਹ ਮਜ਼ੇਦਾਰ ਜਿਹੀ ਰੈਸਪੀ ਨੂੰ ਸ਼ੁਰੂ। ਇਹਦੇ ਲਈ ਅਸੀਂ ਇੱਥੇ ਪੰਜ ਸੌ ਗ੍ਰਾਮ ਮੈਦਾ ਲਿਆ ਆ, ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਸ਼ੇਦ ਕਰ ਲਾਂਗੇ। ਇੱਕ ਛੋਟਾ ਚਮਚਾ ਖੰਡ ਦਾ, ਅੱਧਾ ਚਮਚ ਨਮਕ, ਇੱਕ ਚੌਥਾਈ ਬੇਕਿੰਗ ਸੋਡਾ, ਤਿੰਨ ਚੌਥਾਈ ਬੇਕਿੰਗ ਪਾਊਡਰ, ਦੋ ਚਮਚ ਅਸੀਂ ਦਹੀਂ ਦੇ ਐਡ ਕਰਾਂਗੇ। ਦਹੀਂ ਐਡ ਕਰਨ ਦੇ ਨਾਲ ਇਹ ਬਹੁਤ ਹੀ ਵਧੀਆ ਬਣਦੇ ਆ। ਇੱਕ ਵੱਡਾ ਚਮਚਾ ਤੇਲ ਦਾ ਐਡ ਕਰਾਂਗੇ ਤੇ ਇੱਕ ਕੱਪ ਅਸੀਂ ਇੱਥੇ ਗੁਨਗੁਨਾ ਜਿਹਾ ਦੁੱਧ ਲਿਆ ਆ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਇੱਕ ਵਾਰ। ਇਹ ਰੈਸਿਪੀ ਬਹੁਤ ਹੀ ਵਧੀਆ ਬਣੂਗੀ ਤੇ ਜੇ ਤੁਸੀਂ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। ਹੁਣ ਆਪਾਂ ਇਹਦੇ 'ਚ ਥੋੜ੍ਹਾ ਥੋੜ੍ਹਾ ਜਿਹੜਾ ਆ ਉਹ ਦੁੱਧ ਐਡ ਕਰਦੇ ਹੋਏ ਇਹਦਾ ਆਪਾਂ ਆਟਾ ਗੁੰਨਾਂਗੇ। ਇਹਦੇ ਵਿੱਚ ਪਾਣੀ ਦੀ ਲੋੜ ਨਹੀਂ ਪੈਂਦੀ। ਦੁੱਧ ਦੁੱਧ ਨਾਲ ਆਟਾ ਗੁੰਨਣ ਦੇ ਨਾਲ ਇਹ ਜਿਹੜੇ ਆਪਣੇ ਨਾਨ ਆ ਬਹੁਤ ਹੀ ਸੌਫਟ ਤੇ ਵਧੀਆ ਬਣਦੇ ਆ। ਆਟਾ ਆਪਾਂ ਗੁੰਨ ਲਿਆ ਆ, ਆਪਾਂ ਨੂੰ ਬਿਲਕੁਲ ਵੀ ਪਾਣੀ ਦੀ ਲੋੜ ਨਹੀਂ ਪਈ ਇਹਦੇ ਵਿੱਚ। ਹੁਣ ਇਹਨੂੰ ਆਪਾਂ ਜਿਹੜਾ ਢੱਕ ਕੇ ਰੱਖ ਦੇਣਾ ਦੋ ਕੁ ਘੰਟੇ ਲਈ ਜਾਂ ਘੰਟੇ ਲਈ, ਜਿੰਨਾ ਵੱਧ ਟਾਈਮ ਰੱਖੋਗੇ ਉਨਾ ਵਧੀਆ। ਇੱਥੇ ਅਸੀਂ ਚਾਰ ਤੋਂ ਪੰਜ ਉਬਲੇ ਹੋਏ ਜਿਹੜੇ ਆ ਕੱਦੂਕਸ ਕੀਤੇ ਹੋਏ ਆਲੂ ਲਏ ਆ, ਉਹਦੇ ਵਿੱਚ ਇੱਕ ਜਿਹੜਾ ਬਰੀਕ ਕੱਟਿਆ ਹੋਇਆ ਪਿਆਜ਼ ਤੇ ਹਰੀ ਮਿਰਚ ਪਾਤੇ ਆ, ਅੱਧਾ ਚਮਚ ਨਮਕ ਜਾਂ ਫਿਰ ਤੁਸੀਂ ਆਪਣੇ ਸਵਾਦ ਅਨੁਸਾਰ ਵੀ ਪਾ ਸਕਦੇ ਆ, ਇੱਕ ਚੌਥਾਈ ਗਰਮ ਮਸਾਲਾ, ਇੱਕ ਚੌਥਾਈ ਜੀਰਾ ਪਾਊਡਰ, ਇੱਕ ਚੌਥਾਈ ਧਨੀਆ ਪਾਊਡਰ, ਅੱਧਾ ਚਮਚਾ ਨਾਰਦਾਣਾ ਕੁੱਟਿਆ ਹੋਇਆ, ਇਹਨਾਂ ਬਹੁਤ ਹੀ ਵਧੀਆ ਫਲੇਵਰ ਆਊਗਾ। ਤੇ ਜਮਾ ਥੋੜ੍ਹੀ ਜਿਹੀ ਇੱਕ ਚੌਥਾਈ ਦੇ ਕਰੀਬਨ ਜਾਂ ਫਿਰ ਇੱਕ ਪਿੰਚ ਦੇ ਕਰੀਬਨ ਅਸੀਂ ਇੱਥੇ ਲਾਲ ਮਿਰਚ ਪਾ ਰਹੇ ਹਾਂ, ਕਿਉਂਕਿ ਜਿਹੜੀ ਸਾਡੀ ਲਾਲ ਮਿਰਚ ਪਾਊਡਰ ਆ ਉਹ ਬਹੁਤ ਤਿੱਖੀ ਆ, ਇਸ ਲਈ ਅਸੀਂ ਘੱਟ ਹੀ ਪਾ ਰਹੇ ਹਾਂ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਦਾਂਗੇ ਚੰਗੇ ਤਰੀਕੇ ਨਾਲ। ਬਿਲਕੁਲ ਚੰਗੇ ਤਰੀਕੇ ਦੇ ਨਾਲ ਮਿਕਸ ਕਰਨਾ ਹੈ। ਜੇ ਆਪਾਂ ਚੰਗੇ ਤਰੀਕੇ ਦੇ ਨਾਲ ਮਿਕਸ ਨਹੀਂ ਕਰਾਂਗੇ ਤਾਂ ਕਿਤੇ ਨੂਣ ਆਊਗਾ, ਕਿਤੇ ਨਹੀਂ ਆਊਗਾ, ਉਹ ਫਿਰ ਚੰਗੇ ਤਰੀਕੇ ਨਾਲ ਮਿਕਸ ਨਹੀਂ ਹੋਊਗਾ। ਇਹ ਦੇਖ ਸਕਦੇ ਹੋ ਆਪਾਂ ਇਹਨਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਿਆ ਆ ਤੇ ਇੱਦਾਂ ਆਪਾਂ ਬੋਲਸ ਬਣਾ ਕੇ ਜਿਹੜੀਆਂ ਡੋ ਦੇ ਵਿੱਚ ਪਾਵਾਂਗੇ। ਆਟੇ ਨੂੰ ਆਪਾਂ ਰੱਖੇ ਨੂੰ ਘੰਟੇ ਤੋਂ ਦੋ ਘੰਟਾ ਹੋ ਗਿਆ ਆ, ਇਹਨੂੰ ਆਪਾਂ ਕੱਢ ਲਾਂਗੇ। ਆਟਾ ਨਰਮ ਹੀ ਆ। ਤੇ ਜਦੋਂ ਅਸੀਂ ਆਟੇ ਨੂੰ ਰੱਖਿਆ ਸੀ, ਅਸੀਂ ਤੇਲ ਵਾਲਾ ਹੱਥ ਲਗਾ ਕੇ ਇੱਕ ਵਾਰ ਗੁੰਨ ਕੇ ਫੇਰ ਰੱਖਿਆ ਸੀ। ਤੇ ਇੱਥੇ ਅਸੀਂ ਹੁਣ ਆਟੇ ਦਾ ਪੇੜਾ ਕਰ ਲਾਂਗੇ। ਪੇੜੇ ਦੇ ਵਿੱਚ ਪੇੜਾ ਬਿਲਕੁਲ ਵਧੀਆ ਹੋਣਾ ਚਾਹੀਦਾ ਹੈ ਪ੍ਰੋਪਰ। ਫਿਰ ਇਹਦੇ ਵਿੱਚ ਮੈਦੇ ਦੇ ਵਿੱਚ ਜਾਂ ਫਿਰ ਆਟੇ ਦੇ ਵਿੱਚ ਤੁਸੀਂ ਲਗਾ ਕੇ ਜਿਹੜਾ ਆ ਉਹ ਵੇਲ ਲੈਣਾ ਆ ਥੋੜ੍ਹਾ ਜਿਹਾ।
ਇੱਥੇ ਅਸੀਂ ਕਲੌਂਜੀ ਲੈ ਲਈ ਹੈ ਤੇ ਪਾਣੀ ਲੈ ਲਿਆ ਆ। ਪਾਣੀ ਦੇ ਵਿੱਚ ਅਸੀਂ ਬਰੱਸ਼ ਵੀ ਨਾਲ ਲਿਆ ਹੈ, ਬਰੱਸ਼ ਨਾਲ ਵਧੀਆ ਜਿਹੜਾ ਪਾਣੀ ਲੱਗ ਜਾਂਦਾ ਆ। ਤੁਸੀਂ ਚਮਚ ਦੇ ਨਾਲ ਵੀ ਲਾ ਸਕਦੇ ਹੋ, ਹੱਥਾਂ ਦੇ ਨਾਲ ਵੀ ਲਾ ਸਕਦੇ ਹੋ। ਇਹਦੇ ਵਿੱਚ ਅਸੀਂ ਆਲੂ ਦੀ ਫਿਲਿੰਗ ਭਰ ਲਈ ਹੈ, ਥੋੜ੍ਹੀ ਜਿਹੀ ਭਰਨੀ ਹੈ, ਜਿੰਨੀ ਕੁ ਉਹ 'ਚ ਭਰੀ ਜਾਏ, ਵਾਧੂ ਨਹੀਂ ਭਰਨੀ। ਫਿਰ ਇਹਨੂੰ ਚੰਗੀ ਤਰੀਕੇ ਨਾਲ ਲੌਕ ਕਰਕੇ ਜਿਹੜਾ ਆ ਉਹ ਫਿਰ ਦੁਬਾਰਾ ਵੇਲਣਾ ਆ। ਅਸੀਂ ਥੋੜ੍ਹਾ ਇਹਦਾ ਲੰਬਾ ਲੰਬਾ ਜਿਹਾ ਵੇਲਣ ਦਾ, ਗੋਲ ਵੀ ਤੁਸੀਂ ਵੇਲ ਸਕਦੇ ਹੋ, ਜਿੱਦਾਂ ਵੇਲਣਾ ਚਾਹੋ ਵੇਲ ਸਕਦੇ ਆ। ਥੋੜ੍ਹਾ ਜਿਹਾ ਇਹਨੂੰ ਮੋਟਾ ਹੀ ਰੱਖਣਾ, ਜ਼ਿਆਦਾ ਪਤਲਾ ਕਰ ਦਿੱਤਾ ਤੇ ਫਿਰ ਆਲੂ ਦੀ ਸਟਫਿੰਗ ਬਾਹਰ ਆ ਜਾਊਗੀ। ਠੀਕ ਠੀਕ ਜਿਹਾ ਰੱਖਣਾ ਆ। ਦੇਖ ਸਕਦੇ ਹੋ ਕਿਨਾਰੇ ਇਹਦੇ ਹਮੇਸ਼ਾ ਪਤਲੇ ਰੱਖਣੇ ਆ। ਫਿਰ ਅਸੀਂ ਇਹਦੇ ਵਿੱਚ ਕਲੌਂਜੀ ਜਿਹੜੀ ਆ ਉਹ ਛਿੜਕ ਦਾਂਗੇ ਤੇ ਨਾਲ ਹੀ ਥੋੜ੍ਹਾ ਜਿਹਾ ਵੇਲਣਾ ਘੁਮਾ ਦਾਂਗੇ। ਜੇ ਤੁਹਾਡੇ ਕੋਲ ਇੱਥੇ ਧਨੀਆ ਅਵੇਲੇਬਲ ਹੋਵੇ ਤਾਂ ਤੁਸੀਂ ਧਨੀਆ ਵੀ ਪਾ ਸਕਦੇ ਆ। ਫਿਰ ਅਸੀਂ ਇਹਦੇ ਪਿਛਲੇ, ਜਿੱਥੇ ਆਪਾਂ ਕਲੌਂਜੀ ਲਾਈ ਸੀ ਨਾ, ਉਹਦੇ ਪਿਛਲੇ ਬੰਨੇ ਜਿਹੜਾ ਆ ਆਪਾਂ ਪਾਣੀ ਲਗਾਉਣਾ। ਬਿਲਕੁਲ ਪਾਣੀ ਦੇ ਵਿੱਚ ਇਹਨੂੰ ਇੱਕ ਹਿਸਾਬ ਦਾ ਨਵਾ ਦੇਣਾ ਆ। ਪਾਣੀ 'ਚ ਬਿਲਕੁਲ ਨਹੀਂ ਕਮੀ ਛੱਡਣੀ। ਜੇ ਤੁਸੀਂ ਪਾਣੀ 'ਚ ਕਮੀ ਛੱਡੋਗੇ ਤਾਂ ਇਹ ਤਵੇ 'ਤੇ ਚਿਪਕੂਗਾ ਨਹੀਂ। ਤਵਾ ਅਸੀਂ ਪਹਿਲੇ ਹੀ ਗਰਮ ਕਰ ਲਿਆ ਸੀ ਇੱਥੇ, ਅਤੇ ਇਹਦੇ ਵਿੱਚ ਜਿਹੜਾ ਪਾਣੀ ਵਾਲੀ ਸਾਈਡ ਹੈ ਨਾ, ਉਹ ਆਪਾਂ ਤਵੇ 'ਤੇ ਪਾ ਦਿੱਤੀ ਹੈ ਅਤੇ ਥੋੜ੍ਹੇ ਟਾਈਮ 'ਚ ਜਿਹੜਾ ਆ ਉਹ ਚਿਪਕ ਜਾਊਗਾ, ਆਪਣਾ ਜਿਹੜੇ ਨਾਨ ਆ ਉਹ ਤਵੇ 'ਤੇ ਚਿਪਕ ਜਾਊਗਾ। ਫਿਰ ਤੁਸੀਂ ਤਵੇ ਨੂੰ ਘੁਮਾ ਕੇ ਗੈਸ ਦੇ ਉੱਤੇ ਜਿਹੜਾ ਉਹਨੂੰ ਪਕਾਉਣਾ ਆ, ਚੰਗੀ ਤਰੀਕੇ ਦੇ ਨਾਲ ਪਕਾਉਣਾ। ਤੇ ਦੇਖੋ ਆਪਣਾ ਨਾਨ ਵਧੀਆ ਜਿਹਾ ਬਣ ਕੇ ਤਿਆਰ ਆ। ਤੁਸੀਂ ਇਹਨੂੰ ਹੋਰ ਵੀ ਰਾੜ ਸਕਦੇ ਆ। ਇਹਦੇ ਉੱਤੇ ਲਗਾਓ ਮੱਖਣ ਤੇ ਕਰੋ ਇਹਨੂੰ ਸਰਵ। ਮੱਖਣ ਦਾ ਘਿਓ ਕੁਛ ਵੀ ਲਗਾਓ ਤੇ ਕਰੋ ਇੰਜੋਏ ਆਲੂ ਨਾਨ। ਜ਼ਰੂਰ ਬਣਾਓ ਇਹ ਰੈਸਿਪੀ ਨੂੰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਬਣੀ। ਸੋ ਚਲੋ ਕਰਦੇ ਹਾਂ ਐਂਡਿੰਗ ਇਹ ਵੀਡੀਓ ਦੀ, ਮਿਲਦੇ ਹਾਂ ਅਗਲੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।